ਜੇ ਤੁਹਾਡੀ ਥੋੜੀ ਜਿਹੀ ਪਰਸਨਲ ਲਾਈਫ ਬਾਰੇ ਮੈਂ ਗੱਲ ਕਰਾਂ ਤੇ Honey Singh ਹੋਰਾਂ ਨਾਲ ਤੁਹਾਡੇ ਕਾਫੀ ਚੰਗੇ ਰਿਸ਼ਤੇ ਨੇ। Honey Singh ਹੋਰਾਂ ਨਾਲ ਕਿਵੇਂ ਦਾ ਰਿਸ਼ਤਾ ਰਿਹਾ ਤੁਹਾਡਾ? ਕਿੰਨਾ ਕੁ ਕਹਿ ਸਕਦੇ ਕਿ ਹੈਲਦੀ ਰਿਲੇਸ਼ਨ ਹੈ ਕਿ ਉਹਨਾਂ ਨੇ ਤੁਹਾਡੀ ਮੈਂ ਵੀਡੀਓਜ਼ ਦੇਖੀ, ਤੁਸੀਂ ਉਹਨਾਂ ਦੇ ਦੁਬਈ ਵਾਲੇ ਘਰ ਗਏ, ਕਾਫੀ ਖੁਸ਼ ਨਜ਼ਰ ਆਏ ਤੁਹਾਨੂੰ ਦੇਖ ਕੇ।
ਹਾਂਜੀ, ਉਹ ਨਾ ਮੈਨੂੰ ਇੱਕ ਬਹੁਤ ਵੱਡੀ ਸਿਸਟਰ ਦੇ ਤੌਰ ਤੇ ਸਮਝਦੇ ਨੇ ਐਂਡ ਜਦੋਂ ਵੀ ਕੈਨੇਡਾ ਆਉਂਦੇ ਨੇ, ਸਾਡੇ ਕੋਲ ਆ ਕੇ ਰਹਿੰਦੇ ਨੇ। ਮੇਰੇ ਜਿਹੜੇ ਬ੍ਰਦਰ ਸੀ, ਉਹਨਾਂ ਦੇ ਇੱਕ ਮੈਂਟੋਰ ਸੀ। ਜਦੋਂ ਤੁਸੀਂ ਲਾਈਫ ਦੇ ਵਿੱਚ ਬਹੁਤ ਸਟਰਗਲ ਕੀਤੀ ਹੈ, ਮੇਰੇ ਖਿਆਲ ਤੁਸੀਂ ਇੱਕ ਓਪਰਚੁਨਿਟੀ ਮਿਲਦੀ ਹੈ ਕਿ ਤੁਹਾਨੂੰ ਲੋਕਾਂ ਨੂੰ ਮੈਂਟਰਸ਼ਿਪ ਕਰਨ ਵਾਸਤੇ, ਐਡਵਾਈਸ ਕਰਨ ਵਾਸਤੇ, ਚੰਗੇ ਰਸਤੇ ਪਾਉਣ ਵਾਸਤੇ। ਐਂਡ ਹਨੀ ਜਿਹੜੇ ਹੈਗੇ ਨੇ, ਉਹ ਮੇਰੀ ਮੰਮੀ ਦੀ ਬਹੁਤ ਜ਼ਿਆਦਾ ਸੇਵਾ ਕਰਦੇ ਨੇ, 'cause mummy ਨੇ ਉਹਨਾਂ ਦੀ ਬਹੁਤ
ਹਾਂ, ਮੈਂ ਵੀਡੀਓ 'ਚ ਦੇਖਿਆ ਉਹਨਾਂ ਨੇ ਕਿੰਨੇ ਪਿਆਰ ਨਾਲ ਉਹਨਾਂ ਦਾ welcome ਕੀਤਾ।
ਹਾਂਜੀ, ਜਦੋਂ ਖੁਸ਼ੀ ਦਾ ਟਾਈਮ ਹੁੰਦਾ, ਉਦੋਂ ਸਾਰੀ ਦੁਨੀਆ ਹੁੰਦੀ ਹੈ। ਜਦੋਂ ਤੁਸੀਂ ਸਟਰਗਲ ਕਰਦੇ ਹੋ ਤੇ ਜਿਹੜੇ ਲੋਕੀ ਤੁਹਾਡੇ ਨਾਲ ਖੜਦੇ ਨੇ, ਜਿਹੜੇ ਲੋਕੀ ਤੁਹਾਡਾ ਸਾਥ ਦਿੰਦੇ ਨੇ, ਤੁਹਾਨੂੰ ਉਦੋਂ ਪਤਾ ਲੱਗਦਾ ਕਿ ਤੁਹਾਡੇ ਅਸਲੀ ਕੌਣ ਨੇ। ਸੋ ਮੰਮੀ ਹੋਰਾਂ ਨੇ ਉਹਨਾਂ ਨੂੰ ਬਹੁਤ ਪਿਆਰ ਦੇ ਕੇ, ਬਹੁਤ ਗਾਈਡੈਂਸ ਕਰਕੇ, ਮੇਰੇ ਬ੍ਰਦਰ ਉਹਨਾਂ ਵਾਸਤੇ ਇੱਕ ਮੈਂਟੋਰ ਸੀ ਐਂਡ ਮੈਂ ਵੀ ਉਹਨਾਂ ਦੀ ਜਿੰਨਾ ਵੀ ਅਸੀਂ ਸਪੋਰਟ ਕਰ ਸਕੀਏ, ਅਸੀਂ ਬਹੁਤ ਦਿਲੋਂ ਕੀਤੀ ਹੈ। ਐਂਡ ਜਦੋਂ ਵੀ ਕੋਈ ਅੱਛੀ ਚੀਜ਼ ਹੁੰਦੀ ਹੈ, ਭਾਵੇਂ ਮੇਰੇ ਵਾਸਤੇ ਪੋਲਿਟਿਕਸ ਦੇ ਵਿੱਚ ਜਾਂ ਬਿਜ਼ਨਸ ਦੇ ਵਿੱਚ ਜਾਂ ਉਹਨਾਂ ਵਾਸਤੇ ਉਹਨਾਂ ਦੀ ਕੋਈ ਐਲਬਮ ਨਿਕਲਦੀ ਹੈ, ਅਸੀਂ ਹਰ ਵੇਲੇ ਇੱਕ ਦੂਜੇ ਦੀ ਸਪੋਰਟ ਕਰਦੇ ਹਾਂ। ਐਂਡ I think ਕਿ ਜਦੋਂ ਸਾਰੇ ਜਾਣੇ ਇਕੱਠੇ ਹੋ ਕੇ ਕੰਮ ਕਰਦੇ ਨੇ, we as a community can achieve such great things.
ਕਿਹੜਾ ਗਾਣਾ ਫਿਰ ਤੁਹਾਨੂੰ ਪਸੰਦ ਆ Honey Singh ਹੋਰਾਂ ਦਾ?
ਉਹਨਾਂ ਦੇ ਗਾਣੇ ਤੇ ਸਾਰੇ ਪਸੰਦ ਨੇ, ਪਰ ਉਹਨਾਂ ਨੇ ਜਿਹੜਾ ਬਰਾਊਨ ਆਈਜ਼ ਵਾਲਾ ਗਾਣਾ ਹੈਗਾ, ਬਲੂ ਆਈਜ਼, ਉਹ ਜਿਹੜਾ ਬਲੂ ਆਈਜ਼ ਵਾਲਾ ਗਾਣਾ ਹੈ, ਉਹਨਾਂ ਨੇ ਇੱਥੇ ਜਦੋਂ ਕੈਨੇਡਾ ਦੇ ਵਿੱਚ ਪਹਿਲੀ ਵਾਰੀ ਆਏ ਸੀ, ਉਦੋਂ ਮੈਂ MP ਸੀ ਉਸ ਟਾਈਮ ਦੇ ਉੱਪਰ, ਉਹਨਾਂ ਨੇ ਉਦੋਂ ਉਸ ਟਾਈਮ ਦੇ ਉੱਪਰ ਉਹਨਾਂ ਨੇ ਉਹ ਜਿਹੜਾ ਗਾਣਾ ਸੀ ਉਹ ਇੱਥੇ ਲਿਖਿਆ ਸੀ। ਐਂਡ ਇਸ ਕਰਕੇ ਉਹ ਵਾਲਾ ਜਿਹੜਾ ਗਾਣਾ ਹੈਗਾ ਬਹੁਤ ਸਪੈਸ਼ਲ ਹੈ। ਤੇ ਮੈਨੂੰ ਯਾਦ ਹੈ ਜਦੋਂ ਉਹਨਾਂ ਨੇ ਗਾਣਾ ਲਿਖਿਆ ਸੀ, ਮੰਮੀ ਨੇ ਕਿਹਾ ਸੀ ਕਿ ਹਨੀ, ਤੇਰਾ ਗਾਣਾ ਜਿਹੜਾ ਹੈਗਾ ਬਹੁਤ ਹਿੱਟ ਹੋਏਗਾ। So that was a very, very special time. And ਜਦੋਂ ਮਿੱਕਾ ਹੋਰੀਂ ਆਉਂਦੇ ਨੇ, ਉਹ ਵੀ ਇੱਥੇ ਆ ਕੇ ਸਾਡੇ ਘਰ ਦੇ ਵਿੱਚ ਰਹੇ ਨੇ, ਸਾਡੇ ਕੋਲ ਆਉਂਦੇ ਨੇ, ਮੰਮੀ ਦੀ ਬਹੁਤ ਰਿਗਾਰਡ ਕਰਦੇ ਨੇ। ਜਦੋਂ ਮਿੱਕਾ ਆਉਂਦਾ, ਉਹ ਤੇ ਚਾਹੁੰਦਾ ਕਿ ਬਸ ਮੰਮੀ ਦੇ ਹੱਥ ਦੀਆਂ ਰੋਟੀਆਂ ਖਾਣੀਆਂ ਨੇ ਤੇ ਮੰਮੀ ਦੇ ਹੱਥ ਦਾ ਬਟਰ ਚਿਕਨ ਖਾਣਾ। ਤੇ ਜਦੋਂ ਹਨੀ ਆਉਂਦਾ ਹੈ, ਹਨੀ ਨੂੰ ਕੁਕਿੰਗ ਦਾ ਬਹੁਤ ਸ਼ੌਂਕ ਹੈ। ਸੋ ਹਨੀ ਤੇ ਆ ਕੇ ਕਹੇਗਾ ਕਿ ਮੈਨੂੰ ਨਾ ਗਰੋਸਰੀ ਸਟੋਰ ਲੈ ਕੇ ਜਾਓ ਤੇ ਮੈਂ ਤੇ ਸਾਰੀਆਂ ਚੀਜ਼ਾਂ ਖਰੀਦ ਕੇ ਮੈਂ ਤੁਹਾਡੇ ਵਾਸਤੇ ਕੁੱਕ ਕਰਨਾ। So it's very, very special moment.
ਜਿਵੇਂ ਮੈਂ ਹੁਣੀ ਤੁਹਾਡੇ ਨਾਲ ਸਿੰਗਰਸ ਦੀ ਗੱਲ ਕਰ ਰਿਹਾ, ਪੰਜਾਬ ਨੂੰ ਕਿੰਨਾ ਕੁ ਮਿਸ ਕਰਦੇ ਹੋ?
ਮੈਂ ਕਹਿੰਦੀ ਹਾਂ ਕਿ ਪੰਜਾਬ ਤੇ ਸਾਡੇ ਸਾਰੇ ਜਾਣਿਆਂ ਦੇ ਦਿਲਾਂ ਦੇ ਵਿੱਚ ਹੈ, ਭਾਵੇਂ ਮੇਰਾ ਜੰਮਪਲ ਇੱਥੇ ਹੈ, ਮੇਰੇ ਮੰਮੀ ਵਾਸਤੇ, ਮੰਮੀ ਇੱਥੇ 1972 ਦੇ ਵਿੱਚ ਕੈਨੇਡਾ ਦੇ ਆਏ ਹੋਏ ਨੇ, ਪਰ ਉਹਨਾਂ ਵਾਸਤੇ ਪੰਜਾਬ ਤੇ ਉਹਨਾਂ ਦੇ ਦਿਲ ਦੇ ਵਿੱਚ ਵਸਦਾ ਹੈ। ਐਂਡ ਜਦੋਂ ਵੀ ਮੰਮੀ ਭਾਵੇਂ ਸਾਗ ਤੇ ਮੱਕੀ ਦੀ ਰੋਟੀਆਂ ਬਣਾਉਂਦੇ ਨੇ ਜਾਂ ਕੋਈ ਕੜੀ ਚਾਵਲ ਖਾਂਦੇ ਆ ਜਾਂ ਦਾਲ ਖਾਂਦੇ ਆ, ਬਟਰ ਚਿਕਨ, ਜੋ ਵੀ ਕੁਛ ਖਾਈਦਾ, Punjab ਦੀਆਂ ਹਾਲੇ ਗੱਲਾਂ ਹੁੰਦੀਆਂ ਨੇ ਤੇ ਸਾਰੇ ਜਾਣੇ ਪੰਜਾਬ ਨੂੰ ਬਹੁਤ ਯਾਦ ਕਰਦੇ।